ਈਡੀ ਨੇ ਮਨੀ ਲਾਂਡਰਿੰਗ ਮਾਮਲੇ 'ਚ ਭਾਜਪਾ ਆਗੂ ਤੇ ਦੋ ਵਾਰ ਵਿਧਾਇਕ ਰਹੇ ਅਰਵਿੰਦ ਖੰਨਾ ਨੂੰ ਸੰਮਣ ਜਾਰੀ ਕੀਤਾ ਹੈ। ਭਾਜਪਾ ਦੀ ਪੰਜਾਬ ਇਕਾਈ ਦੇ ਸੀਨੀਅਰ ਮੀਤ ਪ੍ਰਧਾਨ ਵੀ ਹਨ ਅਰਵਿੰਦ ਖੰਨਾ, ਜਿਨ੍ਹਾਂ ਨੂੰ ਈਡੀ ਨੇ ਮੁੜ ਤੋਂ ਸੰਮਣ ਜਾਰੀ ਕੀਤਾ, ਕਿਉਂਕਿ ਪਹਿਲਾਂ 6 ਜਨਵਰੀ ਨੂੰ ਸੰਮਣ ਭੇਜਿਆ ਗਿਆ ਸੀ ਤੇ 15 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਹੋਏ ਸੀ। ਉਸ ਤੋਂ ਬਾਅਦ ਹੁਣ 30 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ, ਯਾਨੀ ਕਿ ਭਲਕੇ ਉਹਨਾਂ ਨੂੰ ਈਡੀ ਨੇ ਸੱਦਿਆ ਹੈ ਸਵਾਲ ਜਵਾਬਾਂ ਦੇ ਲਈ। ਸੰਮਣ ਈਡੀ ਦੇ ਸਹਾਇਕ ਡਾਇਰੈਕਟਰ ਦੀਪਕ ਕੁਮਾਰ ਵੱਲੋਂ ਜਾਰੀ ਕੀਤੇ ਗਏ ਨੇ। ਜੋ ਜਾਣਕਾਰੀ ਮਿਲ ਰਹੀ ਹੈ ਕਿ ਕਥਿਤ ਤੌਰ ਤੇ ਭ੍ਰਿਸ਼ਟਾਚਾਰ ਦੇ ਮਾਮਲੇ ਦੀ ਜਾਂਚ ਦੇ ਲਈ ਸੰਮਣ ਭੇਜਿਆ ਗਿਆ, ਜਿਸ 'ਚ 2008 'ਚ ਬ੍ਰਾਜ਼ੀਲ ਦੀ ਫਰਮ 'ਚੋਂ DRDO ਦੇ ਨਾਲ ਤਿੰਨ ਜਹਾਜ਼ਾਂ ਦੇ ਸੌਦੇ ਨੂੰ ਬਦਲਣ ਦੇ ਲਈ ਕਥਿਤ ਤੌਰ ਤੇ 5.76 ਮਿਲੀਅਨ ਡਾਲਰ ਦੀ ਰਕਮ ਅਦਾ ਕੀਤੀ ਗਈ ਸੀ ਤੇ ਇਸ ਮਾਮਲੇ 'ਚ ਸਾਲ 2020 'ਚ ਚਾਰਜ ਸ਼ੀਟ ਦਾਇਰ ਹੋਈ। ਸੀਬੀਆਈ ਨੇ ਜੂਨ 2023 'ਚ ਹਥਿਆਰਾਂ ਨੂੰ ਲੈ ਕੇ ਵੀ ਅਰਵਿੰਦ ਖੰਨਾ, ਐਡਵੋਕੇਟ ਗੌਤਮ, ਹਥਿਆਰਾਂ ਦੇ ਕਾਰੋਬਾਰ ਨੂੰ ਲੈ ਕੇ ਅਰਵਿੰਦ ਖੰਨਾ, ਐਡਵੋਕੇਟ ਗੌਤਮ ਖੇਤਾਨ ਤੇ ਕਾਰੋਬਾਰੀ ਅਨੂਪ ਗੁਪਤਾ ਖਿਲਾਫ ਵੀ ਚਾਰਜ ਸ਼ੀਟ ਦਾਇਰ ਕੀਤੀ ਸੀ। ਤੇ ਹਾਲ ਹੀ 'ਚ ਵਿਸ਼ੇਸ਼ ਸੀਬੀਆਈ ਅਦਾਲਤ 'ਚ ਦਾਇਰ ਆਪਣੀ ਚਾਰਜ ਸ਼ੀਟ ਦੇ ਵਿੱਚ ਏਜੰਸੀ ਨੇ ਆਈਪੀਸੀ ਦੀ ਧਾਰਾ 120 ਬੀ, ਜੋ ਕਿ ਅਪਰਾਧਿਕ ਸਾਜ਼ਿਸ਼ ਦੇ ਨਾਲ ਸੰਬੰਧਿਤ ਹੈ, ਤੇ ਭ੍ਰਿਸ਼ਟਾਚਾਰ ਦੇ ਨਾਲ ਸੰਬੰਧਿਤ ਧਾਰਾਵਾਂ ਦੀ ਜਿਹੜੀ ਵਰਤੋਂ ਇਸ ਮਾਮਲੇ 'ਚ ਕੀਤੀ ਹੈ। ਜਿਹੜੀ ਪਹਿਲਾਂ ਪਰਚਾ ਦਰਜ ਕੀਤਾ ਗਿਆ, ਉਸ ਦੇ ਵਿੱਚ ਰੱਖਿਆ ਸਲਾਹਕਾਰ ਤੇ ਅਰਵਿੰਦ ਖੰਨਾ ਦੇ ਪਿਤਾ ਵਿਪਨ ਖੰਨਾ ਦਾ ਨਾਮ ਵੀ ਸ਼ਾਮਿਲ ਸੀ, ਜਿਨ੍ਹਾਂ ਦੀ ਜਦੋਂ ਮੌਤ ਹੋਈ ਤਾਂ ਉਹਨਾਂ ਕਾਰਵਾਈ ਜਿਹੜੀ ਹੈ ਉਹ ਰੱਦ ਕਰ ਦਿੱਤੀ। ਤੇ ਇਸ ਪੂਰੇ ਮਾਮਲੇ ਨੂੰ ਜਦੋਂ ਮੀਡੀਆ ਰਿਪੋਰਟਾਂ ਮੁਤਾਬਕ ਖੰਨਾ ਦੇ ਨਾਲ ਸੰਪਰਕ ਕੀਤਾ ਉਹਨਾਂ, ਤਾਂ ਅਰਵਿੰਦ ਖੰਨਾ ਨੇ ਕਿਹਾ ਕਿ ਉਹਨਾਂ ਨੂੰ ਈਡੀ ਦੇ ਸੰਮਨਾਂ ਬਾਰੇ ਕੁਝ ਵੀ ਨਹੀਂ ਪਤਾ। ਸੋ ਵੇਖਣਾ ਹੋਵੇਗਾ ਕਿ ਈਡੀ ਦੇ ਵੱਲੋਂ ਜਿਹੜਾ ਸੰਮਨ ਅਰਵਿੰਦ ਖੰਨਾ ਨੂੰ ਭੇਜਿਆ ਗਿਆ ਹੈ, ਅਰਵਿੰਦ ਖੰਨਾ ਉਸ ਸੰਮਨ ਨੂੰ ਕਿਸ ਤਰੀਕੇ ਨਾਲ ਲੈਂਦੇ ਨੇ, ਕੀ ਭਲਕੇ 30 ਜਨਵਰੀ ਨੂੰ ਅਰਵਿੰਦ ਖੰਨਾ ਈਡੀ ਦੇ ਅੱਗੇ ਪੇਸ਼ ਹੁੰਦੇ ਨੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਈਡੀ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਜ਼ਰੂਰ ਹੈ। ਈਡੀ ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਸਾਬਕਾ ਵਿਧਾਇਕ, ਮੰਤਰੀ ਜਾਂ ਫਿਰ ਜਿੰਨੇ ਵੀ ਸਿਆਸਤਦਾਨ ਜਾਂ ਜਿਹੜੀ ਕਿਤੇ ਵੀ ਕਾਰੋਬਾਰੀ ਦੇ ਉੱਤੇ ਈਡੀ ਨੂੰ ਸ਼ੱਕ ਹੈ, ਉਹ ਈਡੀ ਜਿਹੜੀ ਕਾਰਵਾਈ ਕਰ ਰਹੀ ਹੈ। ਪਿਛਲੇ ਮਾਮਲੇ ਖੰਗਾਲੇ ਜਾ ਰਹੇ ਨੇ ਤੇ ਉਸੇ ਦੇ ਚੱਲਦਿਆਂ ਹੀ ਹੁਣ ਅਰਵਿੰਦ ਖੰਨਾ ਦੇ ਉੱਤੇ ਵੀ ਕਾਰਵਾਈ ਹੋ ਰਹੀ ਹੈ ਤੇ ਈਡੀ ਨੇ ਉਹਨਾਂ ਨੂੰ 30 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਨੇ।